ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਦੀ ਵੱਡੀ ਖਬਰ, ਫਿਰੋਜ਼ਪੁਰ ਵਿੱਚ ਨਸ਼ਾ ਤਸਕਰ ਅਤੇ ਪੁਲਿਸ ਵਿਚਕਾਰ ਹੋਈ ਮੁੱਠਭੇੜ ਵਿੱਚ ਨਸ਼ਾ ਤਸਕਰ ਜ਼ਖਮੀ। ਨਸ਼ਾ ਤਸਕਰ ਨੇ ਪੁਲਿਸ ਤੇ ਚਲਾਈਆਂ ਗੋਲੀਆਂ। ਨਸ਼ਾ ਤਸਕਰ ਕੋਲੋਂ 2 ਕਿਲੋ 114 ਗ੍ਰਾਮ ਹੀਰੋਇਨ ਹੋਈ ਬਰਾਮਦ। ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਭਾਰੀ ਮਾਤਰਾ ਵਿੱਚ ਨਸ਼ਾ ਵੀ ਬਰਾਮਦ ਕੀਤਾ ਜਾ ਰਿਹਾ ਹੈ। ਇਸੇ ਕੜੀ ਤਹਿਤ ਅੱਜ ਫਿਰੋਜ਼ਪੁਰ ਦੀ ਸੀਆਈਏ ਸਟਾਫ ਵੱਲੋਂ ਫਿਰੋਜ਼ਪੁਰ ਫਰੀਦਕੋਟ ਰੋਡ ਤੇ ਨਾਕਾ ਲਗਾਇਆ ਹੋਇਆ ਸੀ, ਤਾਂ ਤਦ ਇੱਕ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਤੇਜ਼ ਰਫ਼ਤਾਰ ਨਾਲ ਕਾਰ ਭਜਾ ਲਈ। ਜਦ ਪੁਲਿਸ ਨੇ ਉਸ ਦਾ ਪਿੱਛਾ ਕੀਤਾ ਤਾਂ ਦਾਣਾ ਮੰਡੀ ਵਿੱਚ ਜਾ ਕੇ ਨਸ਼ਾ ਤਸਕਰ ਨੇ ਪੁਲਿਸ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਅਤੇ ਜਵਾਬੀ ਕਾਰਵਾਈ ਦੌਰਾਨ ਗੋਲੀ ਨਸ਼ਾ ਤਸਕਰ ਜ਼ਖਮੀ ਹੋ ਗਿਆ, ਜਿਸ ਨੂੰ ਕਾਬੂ ਕਰਕੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਧਰ ਮੌਕੇ ਤੇ ਪਹੁੰਚੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਨੇ ਦੱਸਿਆ ਕਿ ਫੜੇ ਗਏ ਨਸ਼ਾ ਤਸਕਰ ਕੋਲੋਂ 2 ਕਿਲੋ 114 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਇਸ ਸੰਬੰਧੀ ਸਾਡੇ ਸਹਿਯੋਗੀ ਹਰਜੀਤ ਸਿੰਘ ਲਾਹੌਰੀਆ ਦੀ ਰਿਪੋਰਟ।
इनकाउंटर किया गया नशा तस्कर को लेकर।
सर, ये क्या मामला है सारा?
ਹਾਂਜੀ, ਇੱਕ ਨਾ ਬਲਜਿੰਦਰ ਸਿੰਘ ਨਾਂ ਦਾ ਆਦਮੀ ਹੈ, ਇਹ ਇੱਕ ਨਸ਼ਾ ਤਸਕਰ ਹੈ। ਇਹ ਪੁਲਿਸ ਦੀ ਨਾਕਾਬੰਦੀ ਲੱਗੀ ਹੋਈ ਸੀਗੀ, ਚੈਕਿੰਗ ਚੱਲ ਰਹੀ ਸੀ। ਚੈਕਿੰਗ ਦੌਰਾਨ ਇੱਕ ਸਿਆਜ਼ ਕਾਰ ਆਉਂਦੀ ਆ। ਉਹ ਸਿਆਜ਼ ਕਾਰ ਨੂੰ ਜਦੋਂ ਪੁਲਿਸ ਨੇ ਹੱਥ ਦੇ ਕੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਾਕਾ ਤੋੜ ਕੇ ਨਾਕਾਬੰਦੀ ਪੁਲਿਸ ਵੱਲ ਨੂੰ ਗੱਡੀ ਕਰਕੇ ਤੇ ਉਹਨੇ ਉੱਥੋਂ ਦੌੜਾ ਲਈ। ਪੁਲਿਸ ਪਾਰਟੀ ਵੱਲੋਂ ਉਹਦਾ ਪਿੱਛਾ ਕੀਤਾ ਗਿਆ ਤੇ ਉਹ ਜਦੋਂ ਉਹਨੂੰ ਇੰਟਰਸੈਪਟ ਕੀਤਾ ਤੇ ਉਸਨੇ ਨਿਕਲਦੇ ਸਾਰ ਗੱਡੀ ਚੋਂ ਦੋ ਤਿੰਨ ਫਾਇਰ ਗੱਡੀ ਵੱਲ ਕੀਤੇ ਤੇ ਇਹਨਾਂ ਪੁਲਿਸ ਪਾਰਟੀ ਵੱਲ ਕੀਤੇ ਤੇ ਜੋ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰ 'ਚ ਉਹ ਬੰਦਾ ਜ਼ਖਮੀ ਹੋ ਗਿਆ ਤੇ ਉਹ ਹਸਪੀਟਲ 'ਚ ਹੈ, ਦਾਖਲ ਹੈ।
सर, कितनी मात्रा में इसके पास से हीरोइन पकड़ी गई?
सर, ये कौन सा नशा
2 ਕਿਲੋ 114 ਗ੍ਰਾਮ ਹੈਰੋਇਨ ਉਹ ਤੋਂ ਰਿਕਵਰ ਹੋਈ ਹੈ ਜੀ। ਇੱਕ ਪਿਸਟਲ, ਹਾਂਜੀ, ਇੱਕ ਪਿਸਟਲ ਹੈ ਜੀ, ਇੱਕ ਪਿਸਟਲ।
सर, इसके पास से और क्या बरामद हुआ है? सर, ये नशा तस्कर कहाँ का रहने वाला है और इसके ऊपर पहले भी कोई मुकदमे दर्ज है?
ਇਹ ਨਸ਼ਾ ਤਸਕਰ ਜੀ, ਇਹ ਸਨ of Joginder Singh ਹੈ, ਚੱਕੀ ਵਾਲੀ ਗਲੀ, ਧਰਮਕੋਟ, ਕੋਟ ਈਸੇ ਖਾਂ।
ਧਰਮਕੋਟ ਰੋਡ, ਕੋਟੀ ਸਿੰਘਾਂ, ਉੱਥੇ ਰਹਿਣ ਵਾਲਾ ਤੇ ਇਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਜੀ।
सर, ये यहाँ पे फिरोजपुर में आज आया था धर्मकोट से, मोगा जिले से, तो क्या यहाँ पे नशा किसी को सप्लाई करने आया था?
ਇਹ ਬਿਲਕੁਲ ਸਪਲਾਈ ਕਰਨੀ ਆਇਆ ਹੋਣਾ ਜੀ, ਬਟ ਹਜੇ ਉਹਦੇ ਤੋਂ ਪੁੱਛਗਿੱਛ ਕਰਾਂਗੇ ਜਦੋਂ ਠੀਕ ਹੋ ਗਿਆ। ਹਜੇ ਤੱਕ ਤਾਂ ਉਹ ਸੀਰੀਅਸ ਹੈ, ਹਸਪੀਟਲ 'ਚ ਹੈ ਤੇ ਜਦੋਂ ਠੀਕ ਹੁੰਦਾ ਉਸ ਤੋਂ ਬਾਅਦ ਅਸੀਂ ਉਹ ਤੋਂ ਪਤਾ ਕਰਾਂਗੇ।
ਸਰ, ਇਹਨੇ ਪੁਲਿਸ ਦੇ ਉੱਪਰ ਵੀ ਫਾਇਰ ਕੀਤੇ, ਕਿੰਨੇ ਫਾਇਰ ਕੀਤੇ ਇਹਨੇ?
ਪੁਲਿਸ ਦੇ ਉੱਪਰ ਤਿੰਨ ਫਾਇਰ ਕੀਤੇ ਜੀ ਨੇ।
ਅੱਗੋਂ ਸਰ, ਇਹਦੇ ਤੇ ਜਾਂਚ ਜਾਰੀ ਹੈ, ਅੱਗੋਂ ਕਿੱਥੇ ਕਿੱਥੇ ਦੇਣ ਆ ਰਿਹਾ?
ਉਹ ਜਾਂਚ ਕਰਾਂਗੇ ਜੀ। ਹਜੇ ਤਾਂ ਉਹ ਥੋੜੀ ਉਹਦਾ ਇੱਥੋਂ ਹਸਪੀਟਲ 'ਚੋਂ ਉਹਨੂੰ ਰੈਫਰ ਕੀਤਾ ਗਿਆ, ਸੀਰੀਅਸ ਹੈ ਥੋੜਾ ਜਿਹਾ, ਤੇ ਜਦੋਂ ਉਹਦੇ 'ਚ ਆਉਂਦਾ ਹੈ ਹੋਸ਼ 'ਚ, ਉਸ ਤੋਂ ਬਾਅਦ ਅਸੀਂ ਉਹਦਾ ਕਰ ਲਾਂਗੇ।